ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਨੂੰ ਪੂਰੀ ਜ਼ਰੂਰ ਵੇਖਿਓ ਤੇ ਕਮੈਂਟਾਂ 'ਚ ਦੱਸਿਓ ਇਹ ਕਸੂਰ ਕਿਹਦਾ ਹੈ। ਦਰਅਸਲ ਅੱਜ ਨਗਰ ਪੰਚਾਇਤ ਵੱਲੋਂ ਬੱਸ ਸਟੈਂਡ ਸਰਦੂਲਗੜ੍ਹ ਦੇ ਵਿੱਚ ਇੱਕ ਟਿਊਬਵੈੱਲ ਲਗਾਇਆ ਗਿਆ, ਜਿਹਦੀ ਅੱਜ ਸਟਾਰਟਿੰਗ ਸੀ, ਜਿਹਨੂੰ ਅੱਜ ਸ਼ੁਰੂ ਕੀਤਾ ਗਿਆ। ਪਰ ਕੋਈ ਇੱਥੇ ਮੈਨੇਜਮੈਂਟ ਨਹੀਂ, ਕੋਈ ਇੱਥੇ ਕਿਸੇ ਤਰ੍ਹਾਂ ਦਾ ਕੋਈ ਇੱਥੇ ਪਹਿਲਾਂ ਪੁਖਤਾ ਪ੍ਰਬੰਧ ਨਹੀਂ ਕੀਤਾ ਕਿ ਇਹ ਪਾਣੀ ਕਿੱਥੇ ਜਾਊਗਾ, ਕਿਸੇ ਸੀਵਰੇਜ ਪਊਗਾ ਜਾਂ ਕਿਤੇ। ਤੇ ਤੁਸੀਂ ਦੇਖ ਸਕਦੇ ਹੋ ਸਾਰੇ ਬਾਜ਼ਾਰ ਦਾ ਮੇਨ ਰੋਡ, ਨੈਸ਼ਨਲ ਹਾਈਵੇ ਜਿਹੜਾ ਹੈ, ਉਹਦਾ ਬਿਲਕੁਲ ਸੱਤਿਆਨਾਸ਼ ਕੀਤਾ ਇਹਨਾਂ ਨੇ ਅੱਜ। ਤਕਰੀਬਨ 1.5-1.5 ਫੁੱਟ ਇੱਥੇ ਪਾਣੀ ਖੜਾ, ਲੋਕ ਜਿਹੜੇ ਆ ਬਹੁਤ ਜ਼ਿਆਦਾ ਪਰੇਸ਼ਾਨ ਆ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਪਰ ਜਦੋਂ ਈਓ ਸਾਹਿਬ ਨਾਲ ਅਸੀਂ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਮੈਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਤੇ ਇਹ ਜਿਹੜਾ ਹੈ ਇਹ ਕਿਹਦੀ ਪਰਮਿਸ਼ਨ ਦੇ ਨਾਲ ਹੋਇਆ। ਅਕਸਰ ਹੀ ਵੇਖਦੇ ਆ ਲੋਕ ਇਹ ਕਹਿ ਦਿੰਦੇ ਆ ਕਿ ਵਿਕਾਸ ਦੇ ਵਿੱਚ ਰੋੜਾ ਬਣਦੇ ਨੇ ਪੱਤਰਕਾਰ, ਪਰ ਆਹ ਦੇਖ ਲਓ, ਇਹ ਹਾਲਾਤਾਂ ਦੇ ਵਿੱਚ ਅਸੀਂ ਬੋਲਣ ਤੇ ਮਜਬੂਰ ਹੁੰਦੇ ਆ। ਦੋਸਤੋ, ਜੇ ਇਹ ਵੀਡੀਓ ਸੱਚੀ ਲੱਗੀ ਤਾਂ ਇਹਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ।